ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਹਾਂ। ਅੱਜ ਜੀ ਮੈਨੂੰ ਨਾ 15 ਕੁ ਮਿੰਟ ਪਹਿਲਾਂ, 20 ਮਿੰਟ ਪਹਿਲਾਂ ਫੋਨ ਆਇਆ ਇੱਕ ਕਲੋਨੀ ਚੋਂ ਹੀ ਵੀ ਇੱਥੇ ਨਾ ਕੋਈ ਮੁੰਡੇ ਆਏ ਆ ਕਾਰਡ ਬਣਾਉਂਦੇ ਆਯੁਸ਼ਮਾਨ ਦੇ, ਇੱਕ ਤੇ ਉਹ ਕਿਸੇ ਕੋ 50, ਕਿਸੇ ਕੋ 100 ਰੁਪਈਆ ਇਸ ਤਰ੍ਹਾਂ ਲਈ ਜਾ ਰਹੇ ਆ, ਤੇ ਰਾਸ਼ਨ ਕਾਰਡ ਦਾ ਵੀ ਕਹਿੰਦੇ ਜੇ ਨਾ ਐਡ ਕਰਾਉਣਾ ਵਾ ਤੇ 600 ਰੁਪਈਆ ਲਵਾਂਗੇ। ਮੈਂ ਉਸੇ ਵੇਲੇ ਹੀ ਬਾਥਰੂਮ ਮੈਂ ਜਲਦੀ ਜਲਦੀ ਆਇਆ, ਵੇਖਿਆ ਤੇ ਇਹਨਾਂ ਨੇ ਘੱਟੋ ਘੱਟ 2-2,500 ਰੁਪਈਆ ਦਿਹਾੜੀ ਪਾ ਚੁੱਕੇ ਸੀ ਅੱਧੇ ਪੌਣੇ ਘੰਟੇ 'ਚ। ਫਿਰ ਮੈਂ ਵੇਖਿਆ ਆਯੁਸ਼ਮਾਨ ਵਾਲਾ ਮੁੰਡਾ ਸੱਦਿਆ, ਮੈਂ ਵੀ ਇਹ ਕੋਈ ਫੀਸ ਹੈਗੀ ਆ? ਕਹਿੰਦੇ ਜੀ ਨਹੀਂ, ਅਸੀਂ ਤਾਂ ਆਪਣੀ ਮਿਹਨਤ ਲੈਣੇ ਆ। ਮੈਂ ਕਿਹਾ ਜੇ ਮਿਹਨਤ ਲੈਣੀ ਆ ਤੁਸੀਂ ਆਪਣੀ ਦੁਕਾਨਦਾਰੀ ਚਲਾਉਣੀ ਕਿ ਦੁਕਾਨ 'ਚ ਚਲਾਓ, ਇੱਦਾਂ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਗੁੰਮਰਾਹ ਕਰਕੇ ਅੱਗੇ ਤਾਂ ਸਰਕਾਰ ਕੁਛ ਦੇਣ ਨਹੀਂ ਦਈ, ਧੱਕਾ ਕਰ ਰਹੀ ਆ, ਤੇ ਉੱਤੋਂ ਇਹੋ ਜਿਹੇ ਲੋਕੀ ਆ ਜਾਂਦੇ ਆ ਆਪਣੀ ਦੁਕਾਨਦਾਰੀਆਂ ਚਲਾਉਣ। ਫਿਰ ਜੀ ਆਹ ਮੇਰੇ ਕੋਲ ਲਿਸਟ ਆ, ਜਿੰਨੇ ਵੀ ਪੈਸੇ ਇਹਨਾਂ ਨੇ ਕੀਤੇ ਸੀ ਇਕੱਠੇ ਆ, ਮੈਂ ਸਾਰੇ ਪੈਸੇ ਇਹਨਾਂ ਕੋਲ ਵਾਪਸ ਕਰਾਏ ਆ ਜੀ। ਸਾਰੇ ਪੈਸੇ ਕੱਲੇ ਕੱਲੇ ਬੰਦੇ ਨੂੰ ਜਿੰਨੇ ਜਿੰਨੇ ਪੈਸੇ ਇਹਨਾਂ ਨੇ ਲਿਖੇ ਸੀ ਓਨੇ ਓਨੇ ਪੈਸੇ ਵਾਪਸ ਕਰਾਏ ਆ। ਕਦੀ ਕਿਸੇ ਕੋਲ ਗੂਗਲ ਪੇ ਵੀ ਕਰਾਏ, ਉਹ ਵੀ ਇਹਨਾਂ ਕੋਲ ਗੂਗਲ ਪੇ ਵਾਪਸ ਕਰਾਏ ਆ। ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਵੀ ਅੱਗੇ ਤੁਸੀਂ ਬਹੁਤ ਧੱਕਾ ਕਰ ਰਹੇ ਹੋ। 2 ਸਾਲ ਹੋ ਗਏ ਤੁਹਾਡੀ ਸਰਕਾਰ ਆਈ ਨੂੰ, ਲਾਰੇ ਲੱਪਿਆਂ ਵਾਲੀ ਸਰਕਾਰ, ਬੋਰਡਾਂ ਵਾਲੀ ਸਰਕਾਰ ਗਿਣੀ ਜਾ ਰਹੀ ਆ, ਪਰ ਇੱਦਾਂ ਦਾ ਧੱਕਾ ਅਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਦੀ ਨਹੀਂ ਚੱਲਣ ਦੇਵਾਂਗੇ। ਇਸ ਲਈ ਯੂਥ ਕਾਂਗਰਸ ਵੱਧ ਤੋਂ ਵੱਧ ਤੁਹਾਡਾ ਵਿਰੋਧ ਕਰੂਗੀ। ਤੁਸੀਂ ਕਿਰਪਾ ਕਰੋ ਆਪਣੀਆਂ ਜੇ ਇਹਨਾਂ ਨੂੰ ਕਹੋ ਦੁਕਾਨਦਾਰੀਆਂ ਚਲਾਉਣੀਆਂ, ਇਹੋ ਜਿਹੀਆਂ ਦੁਕਾਨਦਾਰੀਆਂ ਚਲਾਉਣ ਵਾਲਿਆਂ 'ਤੇ ਪਰਚੇ ਹੋਣੇ ਚਾਹੀਦੇ ਆ। ਇਹਨਾਂ ਨੇ ਇੱਕ ਕਿਸੇ ਪ੍ਰਧਾਨ ਨਾਲ ਮੇਰੀ ਗੱਲ ਕਰਾਈ, ਉਹ ਕਹਿੰਦਾ ਵੀ ਯਾਰ ਇਹ ਦਿਹਾੜੀ ਤੋੜ ਕੇ ਆਏ, ਮਿਹਨਤ ਕਰਨ ਦੇ ਆ, ਤੁਸੀਂ ਇਹਨਾਂ ਨੂੰ ਰੋਕਣ ਦੇ ਜੇ। ਤੇ ਮੈਂ ਕਿਹਾ ਕੋਈ ਫੀਸ ਹੈਗੀ ਆ? ਕਹਿੰਦੇ 30-35 ਰੁਪਈਏ ਹੈਗੀ ਆ। ਮੈਂ ਕਿਹਾ ਜੇ 30-35 ਪੈਸੇ ਵੀ ਹੋਊਗੀ, ਮੈਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ। ਤੇ ਇਹ ਨਜਾਇਜ਼ ਧੱਕਾ ਨਹੀਂ ਅਸੀਂ ਹੋਣ ਦੇਣਾ। ਤੇ ਇਸ ਕਰਕੇ ਅਸੀਂ ਆਮ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣ ਦੀ ਲੋੜ ਨਹੀਂ ਆ। ਤੁਸੀਂ ਆਪਣੀਆਂ ਜੇ ਕੰਮ ਕਰਨੇ ਆ, ਸਰਕਾਰੀ ਅਦਾਰਿਆਂ ਦੇ ਵਿੱਚ ਜਾ ਕੇ ਕੰਮ ਕਰਾਓ। ਹਰ ਬੈਂਕ ਸਰਕਾਰੀਆਂ ਦੇ ਵਿੱਚ ਕਾਰਡ ਬਣ ਰਹੇ ਆ, ਫਿਰ ਡਾਕਖਾਨਿਆਂ 'ਚ ਕਾਰਡ ਬਣ ਰਿਹਾ। ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣ ਤੋਂ ਬਚੋ। ਇਹੋ ਜਿਹੇ ਲੋਕਾਂ ਤੁਹਾਡੇ ਕੋਲ ਪੈਸੇ ਇਕੱਠੇ ਕਰ ਜਾਣੇ ਆ, ਤੁਹਾਨੂੰ PDF send ਕਰ ਦੇਣਾ, ਉਹਦਾ ਬਣਨਾ ਕੁਝ ਨਹੀਂ ਆ, ਫਿਰ ਤੁਸੀਂ ਕਹਿਣਾ ਵਾ ਵੀ ਸਾਡਾ ਬਣਿਆ ਕੁਝ। ਲੋਕਾਂ ਨੂੰ ਸਮਝਦਾਰ ਹੋਣਾ ਚਾਹੀਦਾ ਵਾ ਕਿ ਇਹੋ ਜਿਹੇ ਲੋਕਾਂ ਨੂੰ ਜਿਹੜੇ ਆਏ ਆ, ਇਹਨਾਂ ਤੋਂ ਗੁੰਮਰਾਹ ਹੋਣ ਦੀ ਲੋੜ ਨਹੀਂ ਆ। ਮੈਂ ਤਦੇ ਕਹਿੰਦਾ ਵੀ ਜੇ ਕੋਈ ਵੀ ਕਾਰਡ ਬਣਾਉਣਾ, ਸਰਕਾਰੀ ਹੋਸਪਿਟਲ ਦੇ ਵਿੱਚ, ਗੁਰੂ ਨਾਨਕ ਹੋਸਪਿਟਲ ਦੇ ਵਿੱਚ ਕਾਰਡ ਬਣਦੇ ਆ, ਸਰਕਾਰੀ ਡਾਕਖਾਨਿਆਂ ਦੇ ਵਿੱਚ ਕਾਰਡ ਬਣਦੇ ਆ, ਸਰਕਾਰੀ ਸਿਵਲ ਹੋਸਪਿਟਲ ਦੇ ਵਿੱਚ ਕਾਰਡ ਬਣਦੇ ਆ। ਹਰ ਇਲਾਕੇ ਦੇ ਵਿੱਚ ਜਿੱਥੇ ਸਰਕਾਰੀ ਕਾਰਡ ਆ, ਉਹ ਸਾਰੇ ਬਣ ਰਹੇ ਆ। ਇਸ ਕਰਕੇ ਇਹੋ ਜਿਹੇ ਲੋਕਾਂ ਤੋਂ ਗੁੰਮਰਾਹ ਹੋਣਾ ਨਹੀਂ ਚਾਹੀਦਾ।
ਆਪਾਂ ਧੱਕਾ ਕਲੋਨੀ ਇਹਦੇ ਖੰਡ ਵਾਲੇ ਦੇ ਲਾਗੇ।
ਹਾਂ, ਕਿਹੜੇ ਕਾਰਡ ਬਣਾਉਣਾ?
ਹਾਂਜੀ, Ayushman Card ਬਣਾਉਣੇ ਭਾਈ।
ਸਰ, ਕਿੰਨੇ ਪੈਸੇ ਲਿੱਤੇ ਜਾ ਰਹੇ ਤੁਹਾਡੇ ਵੱਲੋਂ?
50 ਰੁਪਏ ਕਾਰਡ ਦੇ ਆਯੁਸ਼ਮਾਨ।
ਕੋਈ ਫੀਸ ਹੈਗੀ ਸਰ ਉਹਦੀ?
50 ਰੁਪਏ ਕਾਰਡ ਦੇ ਲਈਦੇ ਭਾਈ ਬਣਾਉਣ ਦੇ।
ਨਹੀਂ ਨਹੀਂ, ਸਰਕਾਰ ਵੱਲੋਂ ਕੋਈ ਫੀਸ ਹੈਗੀ ਆ?
ਭਾਈ, ਜਿਹੜੀ ਚੀਜ਼ ਹੈਗੀ ਆਪਾਂ 50 ਰੁਪਏ ਦੇ ਕਾਰਡ ਦੇ ਲਈਦੇ, ਉਹਦੇ ਵਿੱਚ ਪ੍ਰਿੰਟ ਕੱਢ ਕੇ ਜਿਹੜਾ ਆਪਾਂ ਦੇਈਦਾ ਵਾ।
ਨਹੀਂ ਨਹੀਂ ਨਹੀਂ, ਪਹਿਲਾਂ ਮੈਨੂੰ ਆਹ ਦੱਸੋ, ਸਰਕਾਰ ਦੀ ਕੋਈ ਪਾਲਿਸੀ ਹੈਗੀ ਹੈ ਕਿ ਤੁਸੀਂ ਪੈਸੇ ਲੈ ਸਕਦੇ ਜੇ?
ਨਹੀਂ ਨਹੀਂ,
ਭਾਈ, ਆਪਾਂ CSC centre ਲਿਆ, ਉਹਦੇ ਵਿੱਚ ਆਪਣਾ ਜਿਹੜਾ ਵਾ ਆਪਾਂ Ayushman Card ਜਿਹੜਾ ਬਣਾ ਕੇ ਦੇਈਦਾ।
ਤੁਸੀਂ ਜਿਹੜਾ ਬੰਦੇ ਦਾ ਨਾਂ ਪਵਾਉਣ ਵਾਸਤੇ ਕਹਿੰਦੇ ਜੀ ਕਿ ਬੱਚੇ ਦਾ ਨਾਂ ਪਾਉਣਾ ਤੇ ਉਹਦਾ 600 ਰੁਪਈਆ ਲੱਗੇਗਾ, ਕੋਈ ਇਸ ਤਰ੍ਹਾਂ ਦੀ ਕੋਈ ਫੀਸ ਹੈਗੀ ਹੈ?
ਉਹ ਤੁਸੀਂ ਦੁਕਾਨ ਤੇ
ਕਿਸ ਚੀਜ਼ ਦੀ?
ਇਹ ਰਾਸ਼ਨ ਕਾਰਡ 'ਚ ਕਿ ਬੱਚੇ ਦਾ ਨਾਂ ਪਵਾਉਣਾ।
ਉਹ ਭਾਈ ਸਾਈਡ ਦੇ ਜਿਹੜਾ ਹੈ ਆਪਣੇ ਚੱਲਣ ਦੀ ਆ, ਜਿਹੜੀ NFSC side ਹੈ, ਉਹਦੇ ਵਿੱਚ ਨਾਮ ਜਿਹੜੇ ਆ ਐਡ ਹੁੰਦੇ ਆ।
ਮੈਨੂੰ ਦੱਸੋ ਸਰ, ਕੋਈ ਸਰਕਾਰ ਦੀ ਪਾਲਿਸੀ ਹੈਗੀ ਹੈ ਕਿ ਤੁਸੀਂ ਬੱਚੇ ਦਾ ਨਾਂ ਪਾਓਗੇ ਤੇ ਉਹਦੇ ਪੈਸੇ ਲਓਗੇ?
ਕਿਸ ਚੀਜ਼ ਦਾ?
ਕਿ ਮੰਨ ਲਓ ਜੇ ਪੰਜ ਮੈਂਬਰ ਆ, ਛੇਵੇਂ ਬੱਚੇ ਦਾ ਨਾਂ ਪਾਉਣਾ ਵਾ ਉਹਨਾਂ ਦੇ ਪਰਿਵਾਰ 'ਚ, ਕੋਈ 600 ਰੁਪਈਆ ਲਿਆ ਜਾ ਰਿਹਾ, ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਪਾਲਿਸੀ ਹੈਗੀ ਆ?
ਹਾਂਜੀ। ਭਾਈ, ਜਿਹੜੇ ਆਪਾਂ ਰਾਸ਼ਨ ਕਾਰਡ ਦੇ ਵਿੱਚ ਨਾਮ ਐਡ ਕਰਾਂਗੇ ਤੇ ਉਹ ਉਸ ਚੀਜ਼ ਦੀ ਜਿਹੜੀ ਆਪਾਂ ਗੱਲ ਕਰਨ ਦੇ ਆ ਤੇ ਉਹ ਹਜੇ
ਉਹ ਸਰ, ਮੈਂ ਕਿਹਾ ਸਰਕਾਰ ਦੀ ਕੋਈ ਪਾਲਿਸੀ ਹੈਗੀ ਹੈ ਕਿ ਤੁਸੀਂ ਪੈਸੇ ਲੈ ਸਕਦੇ ਜੇ?
ਭਾਈ ਹਾਲੇ ਇਸ ਵਕਤ ਜਿਹੜੇ ਆਪਾਂ ਬਣਾਉਂਦੇ ਆ, Ayushman Card ਬਣਾਉਂਦੇ ਆ, ਠੀਕ ਹੈ।
ਮੈਂ
ਹਾਂ
ਪਰ
ਕਾਰਡਾਂ ਦੀ ਗੱਲ ਕਰਨ
ਹਾਂ
ਲੇਕਿਨ ਭਾਜੀ, ਤੁਸੀਂ ਰਾਸ਼ਨ ਕਾਰਡ ਦੀ ਵੀ ਗੱਲ ਕੀਤੀ, ਪਰ ਇਹੋ ਜਿਹੀ ਕੋਈ ਪਾਲਿਸੀ ਨਹੀਂ, ਕਿਉਂਕਿ ਪਿਛਲੇ 2 ਸਾਲਾਂ ਤੋਂ ਉੱਤੋਂ ਜਿਹੜੇ ਰਾਸ਼ਨ ਕਾਰਡ ਦੀ ਜਿਹੜੀ ਸਾਈਟ ਆ ਉਹ
ਡਿਆ, ਰਾਸ਼ਨ ਕਾਰਡ ਦੀ ਤੁਸੀਂ ਗੱਲ ਕਰਦੇ ਕਿ ਇਸ ਤਰ੍ਹਾਂ ਦੀ ਕੋਈ ਪਾਲਿਸੀ ਹੈਗੀ ਆ?
ਹਾਂ।
ਬੰਦ ਹੈ,
ਇਹ ਬਿਲਕੁਲ ਬੰਦ ਪਈ ਆ।
ਕੌਣ ਕਹਿੰਦਾ ਭਾਈ?
ਕਿਉਂਕਿ ਤੁਹਾਡੇ ਅਫਸਰਾਂ ਨਾਲ ਗੱਲ ਹੋਈ ਭਾਜੀ।
ਮੈਂ ਕਹਿ ਰਿਹਾ ਸਰ, ਮੈਂ ਮੀਡੀਆ 'ਚ ਮੈਂ ਕਹਿ ਰਿਹਾ, ਮੈਂ ਕਹਿ ਰਿਹਾ ਵਾ।
ਭਾਜੀ, ਮੈਂ ਗੱਲ ਕਰ ਰਿਹਾ ਨਾ ਵੀ ਆਪਾਂ ਇਸ ਵਕਤ ਕਿਹੜੇ ਕਾਰਡ ਬਣਾਉਂਦੇ ਆ, ਆਪਾਂ ਕਾਰਡ ਬਣਾਉਂਦੇ ਆ, Ayushman Card ਬਣਾਉਂਦੇ ਪਏ।
ਹਾਂਜੀ, ਜੇ ਤੁਸੀਂ Ayushman Card ਬਣਾ ਰਹੇ ਜੇ ਤਾਂ ਤੁਸੀਂ ਇੱਕ ਬੰਦਾ ਮੁੰਡਾ ਤੁਹਾਡੇ ਕੋਲ ਆਇਆ ਵਾ, ਠੀਕ ਹੈ, ਉਹਨੇ ਕਿਹਾ ਕਿ ਮੈਂ ਆਪਣੇ ਬੇਟੇ ਦਾ ਨਾਂ ਲਿਖਾਉਣਾ ਉਹਦੇ ਵਿੱਚ ਕਾਰਡ ਦੇ ਵਿੱਚ, ਆ ਜਿਹੜਾ ਨੀਲਾ ਕਾਰਡ ਆ ਕੋਈ ਵੀ ਆ, ਤੁਸੀਂ ਉਹਦੇ ਕੋਲ ਕਿਹਾ ਕਿ ਮੈਂ 600 ਰੁਪਈਆ ਲਾਂਗਾ ਤੇ 500 ਰੁਪਈਆ ਸਰਕਾਰੀ ਫੀਸ ਆ, ਇਸ ਤਰ੍ਹਾਂ ਦੀ ਕੋਈ ਗੱਲ?
ਹਾਂਜੀ ਹਾਂਜੀ। ਹਾਂਜੀ। ਕਿਹੜੇ ਕਾਰਡ 'ਚ? ਹਾਂਜੀ। ਭਾਜੀ, ਇਹਦੇ ਵਿੱਚ ਆਪਾਂ ਜਿਹੜੀ ਆਪਾਂ ਕੰਮ ਕਰਦੇ, ਠੀਕ ਹੈ, ਮੈਂ ਉਹ 'ਚ ਘੰਟਾ ਡੇਢ ਘੰਟਾ ਜਿਹੜਾ ਲੱਗਦਾ ਉਸ ਚੀਜ਼ ਦੇ ਵਿੱਚ, ਠੀਕ।
ਸਰ ਵੇਖੋ,
ਇਹ ਤੁਸੀਂ
ਮਿਹਨਤ ਹਾਂ।
ਇਹ ਤਾਂ ਤੁਹਾਡੀ ਸਿਰਦਰਦੀ ਨਾ, ਤੁਸੀਂ ਸੇਵਾ ਕਰਦੇ ਜਾਂ ਕੀ ਕਰਨ ਦੇ।
ਨਹੀਂ,
ਮੈਨੂੰ ਆਹ ਦੱਸੋ, ਸਰਕਾਰ ਦੀ ਕੋਈ ਚਵਾਨੀ ਦੀ ਵੀ ਪਾਲਿਸੀ ਹੈ ਕਿ ਸਰਕਾਰ ਨੇ ਕਿਹਾ ਜਾ ਕੇ ਕਾਰਡ ਬਣਾਓ ਤੇ ਰੁਪਈਆ ਵੀ ਲੈ ਲਓ ਕਿਸੇ ਤੋਂ?
ਤੇ ਅਸੀਂ ਭਾਈ ਜਿਹੜਾ ਆਪਣੀ ਮਿਹਨਤ, ਅਸੀਂ ਆਪਣੀ ਮਿਹਨਤ ਤੇ ਲੈਂਦੇ, ਠੀਕ ਹੈ। ਜਿਹੜੀ
ਕਿੰਨੇ ਤੁਹਾਡੇ ਕੋਲ ਕੋਈ ਇਹਦਾ ਆਪਣਾ ਜਿਹੜਾ ਕਾਰਡ ਆ, ਆਇਡੈਂਟੀ ਕਾਰਡ, ਕੋਈ ਕਾਰਡ ਵਿਖਾ ਦਿਓ
ਆਇਡੈਂਟੀ ਕਾਰਡ
CSC centre ਹੈ ਆਪਣੇ ਕੋਲ ਭਾਈ, ਦਿਖਾ ਦੇਣ, ਕੋਈ ਦਿਖਾ ਦਿੰਦੇ, ਕੋਈ ਗੱਲ ਨਹੀਂ ਉਸ ਚੀਜ਼ ਦੀ।
ਸਰ। ਉਹਦਾ ਕੋਈ ਤੁਹਾਨੂੰ ਕੋਈ ਕਾਰਡ ਤੇ ਇਸ਼ੂ ਕੀਤਾ ਹੋਏਗਾ ਨਾ, ਕਾਰਡ ਇਸ਼ੂ ਕੀਤਾ ਹੋਏਗਾ ਨਾ,
ਪਰ ਤੁਸੀਂ ਸਰ
ਕਾਹਦਾ?
ਤੁਹਾਡੇ ਕੋਲ ਕੋਈ ਲਾਇਸੈਂਸ ਜਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ?
ਗੌਰਮੈਂਟ ਵੱਲੋਂ ਨਹੀਂ ਹੈਗਾ ਇਹ ਚੀਜ਼, ਅਸੀਂ ਨਾ ਕਿਸੇ ਨੂੰ ਆਖੀ ਆ ਵੀ ਅਸੀਂ
ਹਾਂਜੀ ਹਾਂਜੀ।
ਫਿਰ ਤੁਸੀਂ ਦੁਕਾਨ ਖੋਲੋ ਨਾ।
ਸਰਕਾਰੀ ਬੰਦੇ ਆ, ਠੀਕ ਹੈ। ਹਾਂ
ਪਰ ਤੁਸੀਂ ਰਾਸ਼ਨ ਕਾਰਡ ਦੀ ਵੀ ਗੱਲ ਕਰਦੇ ਪਏ ਹੋ।
ਇਹਨੂੰ ਫਿਰ ਇਸ ਤਰ੍ਹਾਂ ਦੀ ਤੁਸੀਂ ਚਾਹੀਦਾ ਕਿ ਤੁਹਾਨੂੰ ਕੋਈ ਦੁਕਾਨਦਾਰੀ ਹੋਣੀ ਚਾਹੀਦੀ ਹੈ, ਕੋਈ ਦੁਕਾਨ ਖੋਲੋ ਕਿ ਨਾ ਕਿ ਤੁਸੀਂ ਆ ਕੇ ਲੋਕਾਂ ਨੂੰ ਗੁੰਮਰਾਹ ਕਰੋ, ਉਹਨਾਂ ਕੋਲ 50-50 ਰੁਪਏ ਲੈਂਦੇ ਜੇ।
ਹਾਂਜੀ। ਭਾਈ, ਅਸੀਂ Ayushman Card ਜਿਹੜਾ ਬਣਾਉਂਦੇ ਉਹਦਾ 50 ਰੁਪਏ ਲਈਦੀ, ਜਿਹੜੀ ਚੀਜ਼ ਕਹਿੰਦੇ ਉਹ ਹੈਗੀ
ਸਰ
ਜਦੋਂ ਇਹ ਚਲੀ ਜਾਣਗੇ ਤੇ ਕਿੱਥੋਂ ਆਪਾਂ ਲੱਭਣਾ ਇਹਨਾਂ ਨੂੰ?
ਆ, ਠੀਕ ਹੈ। ਭਾਈ, ਜਿਹੜੇ ਕਾਰਡ ਆ ਨਾ ਆਪਾਂ ਬਣਾ ਕੇ ਤੇ ਨਾਲੇ PDF ਜਿਹੜੀ ਆ ਉਹ ਫੋਨ ਦੇ ਵਿੱਚ ਤੁਹਾਡੇ ਜਿਹੜੇ ਕਾਰਡ ਭੇਜ ਦਈਦੇ ਆ, ਠੀਕ ਹੈ।
ਓ ਯਾਰ,
ਸਰ, ਉਹ ਤੇ ਦੇਖੋ ਆਨਲਾਈਨ ਦੇ ਵਿੱਚ ਤੇ ਜੋ ਵੀ ਆ ਉਹ ਤੇ ਮੈਂ ਵੀ ਕਰ ਲੈਣਾ।
ਹਾਂਜੀ।
ਮੈਂ ਜੀ ਰਾਹੁਲ ਕੁਮਾਰ, ਜ਼ਿਲ੍ਹਾ ਅੰਮ੍ਰਿਤਸਰ ਤੋਂ।
Subscribe to One India channel and never miss an update.